ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਨਦੋਹਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਜੀਤ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਪੰਜ ਨਗ ਤੁਹਾਨੂੰ ਦਿਖਾਉਣੇ ਆ। ਦੋ ਮੱਝਾਂ ਤੁਸੀਂ ਸਾਹਮਣੇ ਦੇਖ ਰਹੇ ਦੋਸਤੋ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਨਾਲ ਬੱਚੇ ਬਿਲਕੁਲ ਗਿੱਲੇ ਨਾੜੂ ਤੇ ਬੱਚੇ ਆ। ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਦੋਸਤੋ। ਉਹ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਤੇ ਬੌਲਾ ਕਿੰਨਾ ਦੋਸਤੋ, ਕੀ ਮੁੱਲ ਰਹਿਣ ਵਾਲਾ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਇੱਕ ਨੀਲੀ ਰਾਵੀ ਦੀ ਦੋਸਤੋ ਗੱਭਣ ਮੱਝ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਤੋਕੜ ਗੱਭਣ ਆ, ਠੀਕ ਹੈ ਜੀ। ਦੁੱਧ ਵੀ ਥੱਲੇ ਆ, ਅੱਗੇ ਗੱਭਣ ਵੀ ਆ, ਕਿੰਨੇ ਸਮੇਂ ਦੀ ਗੱਭਣ ਆ, ਇਨਫੋਰਮੇਸ਼ਨ ਜਿਹੜੀ ਆ ਦੋਸਤੋ ਸਾਰੇ ਫਾਰਮਰ ਵੀਰਾਂ ਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਪੱਟੀ ਦੇ ਬਿਲਕੁਲ ਨਜ਼ਦੀਕ ਪਿੰਡ ਆ ਦੋਸਤੋ ਨਦੋਹਰ, ਪਨਗੋਟਾ ਪਿੰਡ ਬਿਲਕੁਲ ਲਾਗੇ ਆ। ਅੱਜ ਤਰੀਕ ਸੋਲਾਂ ਜੁਲਾਈ ਆ, ਸਮਾਂ ਦੋਸਤੋ ਕੋਈ ਦੁਪਹਿਰ ਦੇ ਬਾਰਾਂ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਜੀਤ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਜੀਤ, ਕੀ ਹਾਲ ਨੇ?
ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਭੈਣ ਭਰਾਵਾਂ ਨੂੰ ਜੀ।
ਠੀਕ ਠਾਕ ਜੀ? ਸਤਿ ਸ੍ਰੀ ਅਕਾਲ ਵੀਰ ਗੁਰਜੀਤ।
ਹਾਂਜੀ।
ਅੱਛਾ ਗੁਰਜੀਤ ਭਾਈ, ਪਸ਼ੂ ਅੱਜ ਆਪਣੇ ਕੋਲ ਪੰਜ ਕੁ ਵਿਕਾਊ ਆ।
ਹਾਂਜੀ, ਪੰਜ ਆ ਵੀਰ ਜੀ।
ਵੈਸੇ ਸਾਰੇ ਦੁੱਧ ਤੇ ਹੀ ਚੱਲਣ ਡਏ ਆ। ਇੱਕ ਜਿਹੜੀ ਮੱਝ ਨੀਲੀ ਰਾਵੀ ਦੀ, ਇਹੋ ਗੱਭਣ,
ਇਹ ਗੱਭਣ ਆ ਤੇ ਦੁੱਧ ਵੀ ਹੈਗਾ ਅੱਠ ਕਿਲੋ।
ਅੱਠ ਕਿਲੋ ਦੁੱਧ ਵੀ ਆ, ਤੋਕੜ ਗੱਭਣ ਨਾ ਗਏ ਹੈ।
ਹਾਂਜੀ ਹਾਂਜੀ, ਤੋਕੜ ਗੱਭਣ ਚੌਂ ਮਹੀਨਿਆਂ ਦੀ।
ਠੀਕ ਆ ਜੀ।
ਹਾਂਜੀ
ਤਾਂ ਦੋਸਤੋ ਚੌਂ ਮਹੀਨਿਆਂ ਦੀ ਇਹ ਗੱਭਣ ਆ ਤੇ ਦੁੱਧ ਵੀ ਥੱਲੇ ਅੱਠ ਕਿਲੋ ਆ। ਬਾਕੀ ਪੂਰੀ ਡਿਟੇਲ ਆਪਾਂ ਜਦੋਂ ਇਹਦੇ ਤੇ ਆਏ ਇਹਦੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਲੈ ਵੀ ਗੁਰਜੀਤ, ਇੱਥੋਂ ਵੀਰ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲੇ ਨੰਬਰ ਤੋਂ ਇਸੇ ਮੱਝ ਝੋਟੀ ਤੋਂ। ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ, ਇਹ ਦੂਜੇ ਸੂਏ ਆ ਵੀਰ ਜੀ।
ਦੂਜਾ।
ਹਾਂਜੀ,
ਅੱਜ ਭਲਕ ਕਦੋਂ ਕੁ ਸੂਈ ਆ?
ਇਹ ਅੱਜ ਰਾਤ ਸੂਈ ਹੈ ਵੀਰ ਜੀ।
ਰਾਤ ਹੀ ਸੂਈ ਆ।
ਹਾਂਜੀ, ਸਵੇਰੇ ਤਿੰਨ ਕਿਲੋ ਬੌਲਾ ਕੱਢਿਆ ਇਹਦਾ।
ਠੀਕ ਆ ਜੀ। ਜੇਰ ਜੂਰ ਰਾਤ ਹੀ ਪੈ ਗਈ ਫਿਰ?
ਹਾਂਜੀ, ਸਵੇਰੇ। ਹਾਂ, ਜੇਰ ਉਹ ਬੱਠਲ 'ਚ ਪਈ ਹੈ।
ਠੀਕ ਆ ਜੀ। ਤਾਂ ਦੋਸਤੋ ਜੇਰ ਜੂਰ ਪ੍ਰੋਪਰ ਪੈ ਗਈ ਆ ਫਿਲਹਾਲ, ਉਹ ਬੱਠਲ ਦੇ ਨਾਲ ਢਕੀ ਆ, ਠੀਕ ਆ ਜੀ।
ਹਾਂ ਹਾਂ, ਉਹ ਬੱਠਲ ਦੇ।
ਜੇਰ ਪ੍ਰੋਪਰ ਹੈਗੀ ਆ। ਸੋ ਮੇਰਾ ਵੀਰ ਕੋਈ ਆਪਦੀ ਤਸੱਲੀ ਕਰ ਸਕਦਾ, ਆ ਕੇ ਵੇਖ ਸਕਦਾ। ਤੇ ਦੂਜਾ ਸੂਆ ਗੁਰਜੀਤ ਭਾਈ ਮਾਰਨਿੰਗ ਪਹਿਲੀ ਚਵਾਈ ਹੋਈ ਆ, ਤੇ ਬੌਲਾ ਵੈਸੇ ਕਿੰਨਾ ਕੁ ਚੋਇਆ?
ਹਾਂਜੀ, ਪਹਿਲੀ ਚਵਾਈ ਹੋਈ।
ਥੋੜਾ ਬਹੁਤਾ ਤਿੰਨ ਕੁ ਕਿਲੋ।
ਤਿੰਨ ਕਿਲੋ ਚੋਇਆ ਵੀਰ ਜੀ। ਹਾਂਜੀ, ਕੋਹੇ ਨੂੰ ਪਿਆ ਤਾ।
ਠੀਕ ਆ ਜੀ। ਚੋਣ ਚਾਣ ਚੰਗੀ ਨਿਕਲੀ ਆ?
ਚੋਣ ਬਹੁਤ ਵਧੀਆ ਵੀਰ।
ਚਾਰੇ ਥਣਾਂ ਆ ਵਰਦੇ ਪੋਲੇ, ਕੋਈ ਭੂਰ ਫੁਹਾਰਾ ਕਿਸੇ ਪਾਸੇ?
ਹਾਂ, ਪੂਰੇ ਵਧੀਆ ਪੋਲੀ। ਨਾ, ਕੋਈ ਨਹੀਂ ਵੀਰ।
ਐ ਮੋਟੀ ਧਾਰੀ ਆ।
ਹਾਂਜੀ
ਠੀਕ ਹੈ ਜੀ। ਮਗਰ ਦੋਸਤੋ ਕੱਟਾ ਇਹਦੇ ਆ ਗਿਆ, ਮੇਲ ਕਾਫ ਆ। ਸੋ ਆਹ ਵੇਖ ਸਕਦੇ ਤੁਸੀਂ, ਨੀਲੀ ਦਾ ਮਗਰ ਕੱਟਾ ਆ ਗਿਆ, ਠੀਕ ਹੈ ਜੀ। ਤੇ ਗਿੱਲੇ ਨਾੜੂਏ ਦੇ ਬੱਚਾ ਹੈ। ਦੂਜਾ ਸੂਆ ਇਹ ਝੋਟੀ ਸੂਈ ਆ, ਬਿਲਕੁਲ ਸਿੰਗ ਛੋਟਾ, ਗੁਲਾਈ ਦੇ ਵਿੱਚ ਸਿੰਗ, ਠੀਕ ਹੈ ਜੀ। ਬਾਕੀ ਫੱਬ ਦੀ ਫੁੱਬ ਦੀ ਪੂਰੀ ਆ। ਆਹ ਦੇਖੋ। ਲੈ ਵੀ ਗੁਰਜੀਤ ਵੀਰੇ ਖੋਲ ਕੇ ਇੱਕ ਵਾਰੀ ਮਾੜਾ ਤੋੜ ਕੇ ਦਿਖਾਈਏ। ਤੇ ਦੋਸਤੋ ਸੁਬਾਹ ਕੋਈ ਢਾਈ ਤਿੰਨ ਕੁ ਕਿਲੋ ਬੌਲਾ ਵੀਰਾਂ ਦਾ ਵਿੱਚ ਹੋਇਆ, ਮਾਰਨਿੰਗ ਪਹਿਲੀ ਚਵਾਈ ਹੋਈ ਆ ਹਜੇ ਇਸ ਮੱਝ ਦੀ। ਸੋ ਅੱਜ ਸ਼ਾਮ ਨੂੰ ਸੈਕੰਡ ਚਵਾਈ ਜਿਹੜੀ ਆ, ਦੂਜੀ ਚਵਾਈ ਹੋ ਜਾਊਗੀ। ਬਾਕੀ ਮੱਝ ਚੰਗੀ ਆ ਦੋਸਤੋ, ਝੋਟੀਆਂ ਦੇ ਵਿੱਚ ਪੱਖ ਆ। ਦੂਜਾ ਸੂਆ ਵੀਰ ਦੱਸ ਰਿਹਾ, ਤਾਂ ਪੁੜੇ ਪੜੇ ਚੱਕ ਜੂਗੀ ਵੈਸੇ ਆ, ਤੁਸੀਂ ਵੇਖ ਸਕਦੇ ਜੀ, ਠੀਕ ਆ। ਹਾਂ ਆ ਲਓ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਇੱਕ ਵਾਰੀ ਸੂਸਵਾ ਦੇ ਵਿੱਚ ਦੋਸਤੋ ਪਸ਼ੂ ਆਇਆ ਹੁੰਦਾ, ਠੀਕ ਹੈ ਜੀ। ਕੋਈ ਇੱਕ ਅੱਧਾ ਦਿਨ ਜਿਹੜੇ ਪਸ਼ੂ ਨੂੰ ਸੂਏ ਨੂੰ ਹੋਇਆ ਸਮਾਂ, ਸੋ ਸੂਸਵਾ ਦੇ ਵਿੱਚ ਆ। ਤੇ ਬਾਕੀ ਝੋਟੀ ਚੰਗੀ ਆ, ਦੂਜਾ ਸੂਆ ਤੇ ਬੌਲੇ ਤੇ ਚੱਲ ਰਹੀ ਆ, ਠੀਕ ਹੈ ਜੀ। ਬੌਲੇ ਤੇ ਮੇਰਾ ਵੀਰ ਕੋਈ ਆਪਣੀ ਚੋ ਕੇ ਦੋ ਡੰਗ ਤਿੰਨ ਟਾਈਮ ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ ਫੇਸ ਫੂਸ ਕੁਆਲਿਟੀ ਚੰਗੀ ਆ। ਲਓ ਜੀ, ਠੀਕ ਹੈ ਜੀ। ਅੱਛਾ ਗੁਰਜੀਤ, ਕੀ ਡਿਮਾਂਡ ਕਰਦਾ ਵੀਰ ਦੀ?
ਇਹਦਾ ਬਹੱਤਰ ਹਜ਼ਾਰ ਰੁਪਇਆ ਵੀਰ ਜੀ, ਬਹੱਤਰ ਹਜ਼ਾਰ ਰੁਪਇਆ।
ਹੈਂ, ਬਹੱਤਰ ਹਜ਼ਾਰ ਦੀ ਲੈਣ ਦੇਣੀ ਆ ਵੀਰੇ ਇੱਥੇ?
ਹਾਂਜੀ ਹਾਂਜੀ, ਲੈਣ ਦੇਣ ਹੈ ਵੀਰ।
ਠੀਕ ਹੈ, ਬਾਕੀ ਥੋੜਾ ਬਹੁਤਾ ਕੋਈ ਗੁੰਜਾਇਸ਼ ਹੋ ਜਾਊਗਾ ਮੌਕੇ ਤੇ।
ਹਾਂ ਕੋਈ ਨਹੀਂ, ਕੋਈ ਆਊ ਭੈਣ ਭਰਾ ਫੋਨ ਕਰੂਗਾ, ਕੋਈ ਕਰ ਲਾਂਗੇ ਮਾਨਤਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਬਹੱਤਰ ਹਜ਼ਾਰ ਦੀ ਇਹ ਦਿੱਤੀ ਜਾਊਗੀ, ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਸੋ ਬੌਲੇ ਤੇ ਚੱਲ ਰਹੀ ਹੈ ਦੋਸਤੋ, ਬਿਲਕੁਲ ਸੱਜਰ ਕਰਮ ਵਾਲੀ, ਰਾਤ ਹੀ ਸੂਈ ਹੈ, ਠੀਕ ਆ ਜੀ। ਇੱਕ ਡੰਗ ਦੀ ਚਵਾਈ ਹੋਈ ਹੈ। ਅੱਗੇ ਗੁਰਜੀਤ, ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਝੋਟੀ ਅਗਲੀ ਖੜੀ ਹੈ,
ਇਹ ਵੀਰ ਜੀ ਪਹਿਲੇ ਸੂਏ ਚਾਰ ਦੰਦ ਆ ਜੀ।
ਚੌਗੀ ਮੂੰਹੋਂ ਆ।
ਹਾਂਜੀ।
ਇਹ ਕਿਦਣ ਦੀ ਸੂਈ ਆ?
ਇਹਨੂੰ ਹੋ ਗਏ ਤਿੰਨ ਕੁ ਦਿਨ ਵੀਰ ਜੀ।
ਤਿੰਨ ਕੁ ਦਿਨ।
ਹਾਂਜੀ।
ਇਹਦੇ ਮਗਰ ਬੱਚਾ,
ਇਹਦੇ ਕੱਟਾ ਹੈ ਜੀ।
ਮਗਰ ਕੱਟਾ ਹੀ ਆ।
ਹਾਂਜੀ
ਤਾਂ ਦੋਸਤੋ ਗਿੱਲੇ ਨਾੜੂ ਹੈ ਬਿਲਕੁਲ ਬੱਚਿਆਂ ਦੇ ਨਾਲ, ਪਰਸੋਂ ਦੀ ਸੂਈ ਆ ਜੀ।
ਹਾਂਜੀ।
ਲਓ ਜੀ, ਚੌਗੀ ਮੂੰਹੋਂ ਚਾਰ ਦੰਦ ਦੋਸਤੋ ਇਹ ਕੱਟੀ ਆ ਤੇ ਪਰਸੋਂ ਦੀ ਸੂਈ ਆ, ਠੀਕ ਆ ਜੀ। ਤੇ ਆਹ ਥਣ ਤੁਹਾਨੂੰ ਤੁਸੀਂ ਵੇਖੋ, ਪਹਿਲਾਂ ਝੋਟੀ ਦਾ ਥਣ ਦੋਸਤੋ ਬਹੁਤ ਵਧੀਆ, ਹੱਥੀ ਚਵਾਈ ਵਾਲਾ। ਹੁਣ ਬੌਲਾ ਕਿੰਨਾ ਕੁ ਹੋਊ ਕਹਿੰਦੇ ਥੱਲੇ?
ਇਹ ਛੇ ਕਿਲੋ ਬੋਲਾ ਹੈਗਾ ਵੀਰ ਜੀ।
ਛੇ ਕਿਲੋ ਆ ਜੀ।
ਹਾਂਜੀ।
ਲਓ ਵੀ ਦੋਸਤੋ, ਛੇ ਕਿਲੋ ਬੌਲੇ ਤੇ ਹੁਣ ਚੱਲ ਰਹੀ ਆ। ਸੋ ਪਹਿਲਣ ਝੋਟੀ ਆ, ਫੇਸ ਕੁਆਲਿਟੀ ਆ ਤੁਸੀਂ ਵੇਖੋ। ਠੀਕ ਆ, ਲਿਆ ਵੀਰ ਗੁਰਜੀਤ ਇੱਕ ਵਾਰੀ ਤੋੜ ਕੇ ਦਿਖਾ ਦਈਏ। ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, ਤੇ ਪੜਤੇ ਪੁੜਤੇ ਬਿਲਕੁਲ ਜਾਇਜ਼ ਤੇ ਜੈਨੂਅਨ ਪੜਤੇ ਆ, ਰੇਟ ਪੜਤਾ ਬੜਾ ਵਾਜਬ ਰਹੂਗਾ, ਠੀਕ ਆ ਜੀ। ਸੋ ਛੇ ਕਿਲੋ ਬੌਲਾ, ਪਹਿਲਣ ਕੱਟੀ ਸੂਈ ਆ। ਬੱਚਾ ਬੁੱਚਾ ਝੱਲ ਗਈ ਸੀ ਵੀਰ?
ਐ ਬਸ ਠੰਡੀ ਸੀਲ ਆ ਵੀਰ ਜੀ, ਬੱਚੇ ਦੇ ਬੱਚੇ ਦੇ ਵੀ ਹਿਲਦੀ ਨਹੀਂ ਮਾਸਾ ਵੀ।
ਮਿਲਦੀ ਦੋਵੇਂ ਟਾਈਮ ਬੱਚੇ ਤੇ ਖੁਸ਼ ਹੋ ਗਏ ਆ। ਲਓ ਵੀ ਦੋਸਤੋ, ਠੀਕ ਆ ਜੀ। ਇਹ ਵੀ ਕਿਸੇ ਵੀਰ ਨੂੰ ਸਿਰਦਰਦੀ ਨਹੀਂ ਗੀ। ਅਕਸਰ ਪਹਿਲਾਂ ਜਿਹੜੀਆਂ ਦੋਸਤੋ ਝੋਟੀਆਂ ਢੁੱਕੀਆਂ ਖਰੀਦਣ ਵਾਲੇ ਵੀਰਾਂ ਦੇ ਮਨਾਂ ਦੇ ਵਿੱਚ ਸੌ ਤਰ੍ਹਾਂ ਦੇ ਡਾਊਟ ਆਉਂਦੇ ਆ, ਪਰ ਇਹ ਸੂਈ ਸਵਾਈ ਆ, ਜੇਰ ਜੂਰ ਪ੍ਰੋਪਰ ਪਈ ਆ ਤੇ ਬੱਚਾ ਝੱਲਦੀ ਆ, ਠੀਕ ਆ ਜੀ।
ਹਾਂ
ਦੋਵੇਂ ਟਾਈਮ ਬੱਚੇ ਤੇ ਪਸ਼ਮ ਦੀ ਆ। ਤੇ ਕਿਹੜਾ ਮੇਰਾ ਭਰਾ ਜਿਹੜਾ ਵੀ ਖਰੀਦਦਾਰ ਆਉਂਦਾ, ਆਪਦੀ ਤੁਸੀਂ ਬੱਚਾ ਛੱਡ ਕੇ ਪਸਮਾ ਕੇ ਤਸੱਲੀ ਕਰ ਸਕਦੇ ਜੇ, ਠੀਕ ਆ। ਸੋ ਝੋਟੀ ਚੰਗੀ ਆ, ਸੂਆ ਪਹਿਲਾ, ਠੀਕ ਆ ਜੀ। ਮੂੰਹੋਂ ਚਾਰ ਦੰਦ, ਦੰਦਾਂ ਦੇ ਵਿੱਚ ਹੀ ਆ ਝੋਟੀ, ਚੌਕੀ ਮੂੰਹੋਂ ਆਹ ਲੇਵਟੀ ਆ, ਠੀਕ ਆ ਜੀ।
ਗੁਰਜੀਤ, ਇਹਦਾ ਮੁੱਲ ਵੀਰੇ ਕੀ ਕਰਦਾ?
ਇਹਦਾ ਵੀਰ ਜੀ ਅਠਵੰਜਾ ਹਜ਼ਾਰ ਰੁਪਏ।
ਅਠਵੰਜਾ ਵੀ ਹਾਂ ਨਾ ਜੀ ਵਾਲੀ ਗੱਲ ਹੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਵੀ ਬੜੇ ਜਿਹੜੇ ਮਿੱਠੇ ਭਾਅ ਦੋਸਤੋ, ਵਾਜਬ ਰੇਟ ਆ, ਜਾਇਜ਼ ਰੇਟ ਆ। ਪਹਿਲਣ ਝੋਟੀ, ਮਗਰ ਕੱਟਾ, ਮਗਰ ਕੱਟਾ ਹੀ ਨਾ ਸ਼ੋਰ ਆ। ਵੇਖ ਲਈਏ ਮਾੜਾ ਜਿਹਾ ਤਸੱਲੀ ਦੇ ਨਾਲ, ਵੇਖਿਆ ਕਿਤੇ ਕੱਟੀ ਨਾ ਹੋਵੇ,
ਵੇਖ ਲੈਨੇ, ਮੈਂ ਵੀ ਨਹੀਂ ਧਿਆਨ ਮਾਰਿਆ, ਕੱਟਾ ਹੀ ਹੈ।
ਕੱਟਾ ਹੀ ਹੈ। ਠੀਕ ਹੈ ਜੀ। ਸੋ ਦੋ ਮਗਰ ਕੱਟਿਆ ਦੋਸਤੋ, ਠੀਕ ਹੈ ਜੀ। ਇੱਕ ਦੂਜੇ ਨੂੰ ਝੋਟੀ, ਇਹ ਪਹਿਲਣ ਝੋਟੀ ਅਠਵੰਜਾ ਹਜ਼ਾਰ, ਠੀਕ ਹੈ ਜੀ, ਅਠਵੰਜਾ ਹਜ਼ਾਰ ਦੇ ਵਿੱਚ ਮਿਲ ਜੂਗੀ ਤੇ ਮਗਰ ਕੱਟਾ, ਠੀਕ ਆ। ਸੋ ਗਿੱਲੇ ਨਾੜੂਏ ਬਿਲਕੁਲ ਬੱਚਿਆਂ ਦੇ ਨਾਲ ਆ, ਆਹ ਦੇਖੋ ਜੀ, ਠੀਕ ਆ। ਸੋ ਦੋ ਬੱਚਿਆਂ ਦੇ ਨਾਲ ਨਾੜੂਏ ਆ ਤੇ ਅਠਵੰਜਾ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲ ਜੂਗੀ। ਇੱਕ ਤੋਕੜ ਗੱਬਣ ਨਾਗਵੀਰ ਦੇ ਕੋਲੇ ਆ, ਨੀਲੀ ਰਾਵੀ ਦਾ, ਸਫੇਦ ਮੂੰਹ ਆ ਦੋਸਤੋ, ਚਾਰੇ ਖੁਰ ਨਿਸ਼ਾਨ ਦੇ ਵਿੱਚ ਆ, ਨਿਸ਼ਾਨੀਆਂ ਦੇ ਵਿੱਚ ਆ। ਮੂੰਹ ਵਾਈਟ, ਵੱਡਾ ਕੱਦ, ਕੱਦ ਕਾਠ ਬਹੁਤ ਵਧੀਆ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ ਆ, ਨਾਰਮਲ ਥੋੜੀ ਜਿਹੀ ਲਸੇਰੇਪਣ ਦੇ ਵਿੱਚ ਆ। ਬਾਕੀ ਮੱਝ ਦੀ ਪੂਰੀ ਡਿਟੇਲ ਜਿਹੜੀ ਆ ਦੋਸਤੋ ਆਪਾਂ ਵੀਰ ਤੋਂ ਲੈਂਦੇ ਆ, ਠੀਕ ਆ। ਤੋਕੜ ਤੇ ਗੱਭਣ ਨਾਗ ਆ ਜਿਹੜਾ ਇਹ ਤੁਹਾਨੂੰ ਦਿਖਾਉਣ ਜਾ ਰਹੇ ਆ। ਗੁਰਜੀਤ ਭਾਈ, ਇਹਦਾ ਸੂਆ ਕਿੰਨਾ ਫਿਰ ਮੈਂ ਇਹਦਾ
ਇਹਦਾ ਤੀਜਾ ਸੂਆ ਵੀਰ।
ਤੀਜਾ ਮਾੜਾ ਫੇਸ ਇਹਨੂੰ ਕਰ ਦਈਏ।
ਹਾਂਜੀ
ਲਓ ਜੀ, ਵਾਈਟ ਫੇਸ ਦੇ ਵਿੱਚ ਆ ਦੋਸਤੋ, ਆਹ ਦੇਖੋ ਸਟੇਟ ਫੇਸ ਕੁਆਲਿਟੀ ਹੈ, ਸਟੇਟ ਪਟਾ, ਅੱਖਾਂ ਬਿੱਲੀਆਂ ਦੋਨੋਂ, ਕੱਦ ਕੁੱਦ ਪੂਰਾ ਵੱਡਾ ਤੇ ਗੱਭਣ ਤੇ ਤੋਕੜੇ।
ਹਾਂਜੀ, ਇਹ ਚਾਰ ਮਹੀਨੇ ਦੀ ਗੱਭਣ ਆ ਵੀਰ।
ਗੱਭਣ ਕਿੰਨੇ ਸਮੇਂ ਦੀ ਆ? ਦੁੱਧ ਕਿੰਨਾ ਇਸ ਵਕਤ?
ਅੱਠ ਕਿਲੋ ਦੁੱਧ ਹੈ ਵੀਰ।
ਅੱਠ ਕਿਲੋ।
ਹਾਂਜੀ, ਚੋਣ ਵਧੀਆ ਹੈ।
ਤੇ ਚੋਣ ਜਾਣ ਵੀਰੇ ਚਾਰੇ ਥਾਣੇ ਵਰਦੇ ਪੂਰੇ?
ਹਾਂ ਹਾਂਜੀ,
ਠੀਕ ਆ ਜੀ। ਲਓ ਦੋਸਤੋ, ਅੱਠ ਕਿਲੋ ਦੁੱਧ ਵੀ ਆ ਤੇ ਚੌਂ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਚੈੱਕ ਪਾਸ ਆਪਾਂ ਹੀ ਕਰਵਾਈ ਕਿ ਅੱਗੋਂ ਆਪ ਕਰਵਾਈ ਆਪਾਂ?
ਨਹੀਂ ਮੈਂ ਆਪ ਕਰਾਈ ਹੈ। ਹਾਂਜੀ,
ਠੀਕ ਹੈ ਜੀ। ਜਾਂ ਵੀਰ ਗੁਰਜੀਤ ਖੋਲ ਦਈਏ। ਲਓ ਦੋਸਤੋ, ਨੀਲੀ ਰਾਵੀ ਦੇ ਵਿੱਚ ਇਹ ਨਾਗ ਆ। ਸੋ ਕਾਫੀ ਵੀਰ ਤੋਕੜ ਗੱਭਣ ਪਸ਼ੂਆਂ ਦੀ ਡਿਮਾਂਡ ਕਰਦੇ ਰਹਿੰਦੇ ਆ, ਉਹਨਾਂ ਲਈ ਖਾਸ ਤੌਰ ਤੇ ਇਹ ਨਾਗ ਜਿਹੜਾ ਦੋਸਤੋ ਵੀਰ ਨੇ ਲਿਆ ਕੇ ਪੇਸ਼ ਕਰਤਾ ਤੁਹਾਡੇ ਸਾਹਮਣੇ। ਤੋਕੜ ਗੱਭਣ ਸਟੇਟ ਪੜੇ ਦੇ ਵਿੱਚ।
ਸੋਲਾਂ ਸੋਲਾਂ ਕਿਲੋ ਦੁੱਧ ਸੀ ਸੱਜਰ ਦਾ ਵੀਰ ਜੀ।
ਸੱਜਰ ਦਾ ਦੁੱਧ ਕਿੰਨਾ ਸੀ?
ਸੋਲਾਂ ਕਿਲੋ ਆਂਦੇ ਘਰ ਵਾਲੇ।
ਸੋਲਾਂ ਕਿਲੋ।
ਹਾਂਜੀ
ਅੱਛਾ ਜੀ, ਵੀ ਅੱਠ ਕਿਲੋ ਜਿਹੜਾ ਹੁਣ ਆਪਾਂ ਚਵਾ ਦਾਂਗੇ।
ਹਾਂਜੀ,
ਲਓ ਦੋਸਤੋ, ਹੁਣ ਤੋਕੜ ਗੱਭਣ ਆ, ਵੈਸੇ ਇਸ ਵਕਤ ਵੀ ਜਿਹੜਾ ਅੱਠ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਹੈ।
ਨੌ ਫੈਂਡ ਜੇ,
ਕੱਦ ਬਹੁਤ ਚੰਗਾ, ਥੋੜੀ ਜੀ ਸੇਵਾ ਸੰਭਾਲ ਵਾਲੇ ਪਾਸਿਓਂ ਵਾਂਝੀ ਰਹੀ ਕਰਮਾਂ ਵਾਲੀ। ਬਾਕੀ ਆਹ ਤੁਸੀਂ ਵੇਖੋ।
ਨੌ ਫੈਂਡ ਆਉਂਦੀ ਜੇ।
ਲਓ ਦੋਸਤੋ, ਠੀਕ ਆ। ਸੋ ਮੱਝ ਚੰਗੀ ਆ ਵੀਰੋ, ਬਾਕੀ ਚੰਗੇ ਦੁੱਧ ਵਾਲੀ ਆ। ਹੁਣ ਵੀ ਜਿਹੜੀ ਕਰਮਾਂ ਵਾਲੀ ਅੱਠ ਕਿਲੋ ਤੇ ਚੱਲ ਰਹੀ ਆ, ਸੱਜਰਾਂ ਨੂੰ ਵੀ ਮਾਤ ਦੇ ਰਹੀ ਆ, ਬਿਲਕੁਲ ਟੱਕਰ ਦੇ ਰਹੀ ਆ ਤੇ ਨਾਲ ਦੀ ਨਾਲ ਚੌਂ ਮਹੀਨੇ ਦੀ ਗੱਭਣ, ਚੈੱਕ ਪਾਸ।
ਤੇ ਗੁਰਜੀਤ ਵੀਰੇ, ਮੱਝ ਇਹ ਕਿੰਨੇ ਦੀ ਦੇ ਦਈਏ ਤੋਕੜ ਗੱਬਣ?
ਇਹਦਾ ਬਵੰਜਾ ਹਜ਼ਾਰ ਵੀਰ।
ਬਵੰਜਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਬਵੰਜਾ ਹਜ਼ਾਰ ਦੀ ਵੀਰੋ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ, ਅੱਠ ਕਿਲੋ ਦੁੱਧ।
ਹੁਣ ਵੀ ਦੋ ਮੱਝਾਂ ਜਿੰਨਾ ਦਿੰਦੀ ਹੈ ਹਿਸਾਬ ਨਾਲ, ਅੱਸੀ ਰੁਪਏ ਲੱਗਣ ਦਿਆ ਦੁੱਧ, ਨੌ ਫੈਂਡ।
ਹਾਂਜੀ। ਅੱਛਾ, ਫੈਟ ਫੂਡ ਚੰਗੀ ਆ, ਨੌ ਫੈਟ ਬਹੁਤ ਜ਼ਿਆਦੀ ਆ, ਕੋਈ ਸੱਤਰ ਰੁਪਈਏ ਰੇਟ ਲੱਗ ਰਿਹਾ।
ਕੋਈ ਨਹੀਂ, ਆਉਣਗੇ, ਡੇਅਰੀ ਲੱਗ ਗਈ ਆ ਤੇ ਕੱਢ ਕੇ ਫੇਰ ਵਿਖਾ ਦਾਂਗੇ, ਆ ਮੌਕੇ ਤੇ ਕੱਢ ਕੇ ਵਿਖਾ ਦਾਂਗੇ।
ਹਾਂ, ਮੌਕੇ ਤੇ ਵੀ ਲੈ ਵੀ ਕੋਈ ਇਹਦੇ ਚ ਕਿਹੜਾ ਕੋਈ ਕਿੰਤੂ ਪਰੰਤੂ ਵਾਲੀ ਗੱਲ ਆ।
ਹਾਂ,
ਮੌਕੇ ਤੇ ਖੜ ਕੇ ਦੋਸਤੋ ਫੈਟ ਕਢਾ ਕੇ ਲੈ ਕੇ ਜਾਇਓ ਬੇਸ਼ੱਕ। ਨੌ ਫੈਟ ਆਉਂਦੀ ਆ ਤੇ ਬਵੰਜਾ ਹਜ਼ਾਰ ਦੀ, ਅੱਠ ਕਿਲੋ ਦੁੱਧ, ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ। ਸੋ ਨੀਲੀ ਰਾਵੀ ਦਾ ਨਗੀਨਾ ਬਹੁਤ ਵਧੀਆ। ਇਸ ਤੋਂ ਬਾਅਦ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ। ਤੇ ਇਹ ਗੁਰਜੀਤ ਕੀ ਸਥਿਤੀ ਹੈ ਦੁੱਧ ਦੀ?
ਇਹਦੇ ਵੀਰੇ ਬਾਰਾਂ ਕਿਲੋ ਦੁੱਧ ਹੈ, ਬੱਚਾ ਮਰ ਗਿਆ।
ਬਿਨ ਬੱਚਿਓ ਆ,
ਹਾਂ, ਇਹਨੂੰ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹੋ ਗਿਆ ਇਹਨਾਂ ਕਾ ਵੈਸੇ ਸਹੀ ਜਿਹੜਾ।
ਹਾਂਜੀ ਹਾਂਜੀ। ਤੇ ਇੱਕ ਇੱਧਰਲਾ ਥਣ ਜਿਹੜਾ ਨਾ, ਉਹ ਚ ਦੋ ਤਿੰਨ ਧਾਰਾਂ ਹੀ ਆਉਣੀਆਂ।
ਠੀਕ ਹੈ ਜੀ। ਉਲਟ ਬਹਿਣੀ ਬਾਈ ਵਾਲਾ ਮਗਰਲਾ, ਤੇ ਵੈਸੇ ਦੁੱਧ ਬਾਰਾਂ ਕਿਲੋ ਆ।
ਹਾਂਜੀ, ਮਗਰਲਾ। ਹਾਂਜੀ, ਹਾਂ, ਦੁੱਧ ਬਾਰਾਂ ਕਿਲੋ।
ਲਓ ਵੀ ਦੋਸਤੋ, ਡੇਢ ਕੁ ਮਹੀਨੇ ਦੇ ਆਣ ਬਾਣ ਜਿਹੜੀ ਸੂਈ ਆ।
ਉੱਦਾਂ ਨਹੀਂ ਪਤਾ ਲੱਗਦਾ ਤੇ ਆਪਾਂ ਠੀਕ ਹੈ।
ਹਾਂ, ਬਾਕੀ ਹੈ ਆਉਂਦੀਆਂ ਨਹੀਂ ਧਾਰਾਂ, ਆਉਂਦੀਆਂ ਨਹੀਂ ਕਿ ਆਉਂਦੀਆਂ ਵੀ ਆ?
ਨਹੀਂ, ਦੋ ਆਉਂਦੀਆਂ, ਮੁੜ ਕੇ ਨਹੀਂ ਆਉਂਦੀ।
ਦੋ ਕੀ ਧਾਰਾਂ ਆਉਂਦੀਆਂ, ਤਿੱਲੜ ਹੀ ਆ।
ਹਾਂਜੀ, ਤੇ ਲੜਿਆ।
ਲਓ ਵੀ ਤਿਲ ਮੰਨ ਕੇ ਦੋਸਤੋ ਸੌਦਾ ਕਰ ਲਿਓ ਤੁਸੀਂ।
ਹਾਂਜੀ,
ਸੂਆ ਆਪਦੀ ਸਮਝਣਾ, ਕੋਈ ਵੀਰ ਤੀਜਾ ਮੰਨ ਲਏ, ਦੂਜਾ ਮੰਨ ਲਏ, ਚੌਥਾ ਮੰਨ ਲਏ, ਤੀਜਾ ਮੰਨ ਲਏ, ਆਪੋ ਆਪਣੀ ਸਮਝ ਆ ਤੁਹਾਡੀ, ਠੀਕ ਆ ਜੀ। ਤੇ ਡੇਢ ਕੁ ਮਹੀਨੇ ਦੀ ਸੂਈ, ਬਾਰਾਂ ਕਿਲੋ ਦੁੱਧ, ਵੱਡਾ ਕੱਦ ਕਾਠ ਹੈ।
ਦੁੱਧ ਤੇ ਜ਼ਿਆਦਾ ਵੀ ਦੇ ਸਕਦੀ, ਮੇਰੇ ਤੋਂ ਡੰਗਰ ਵੇਖ ਲਓ ਕਿੰਨੇ ਆ।
ਹਾਂ, ਤੇ ਡੰਗਰ ਵੀ ਪੂਰੇ ਨਾ ਕਰਮਾਂ ਵਾਲੇ ਪਏ, ਪੂਰੇ ਫਸੇ ਪਏ, ਜਗ੍ਹਾ ਥੋੜੀ ਜਿਹੀ ਆਪਣੇ ਕੋਲ ਕਸਮੀ ਆ।
ਕੱਲਾ ਵਾ ਇੱਕ। ਹਾਂ
ਤੇ ਗੁਰਜੀਤ ਭਾਈ ਬਾਰਾਂ ਕਿਲੋ ਚਵਾ ਦਾਂਗੇ ਨਾ ਇਹਦੇ ਥੱਲੇ?
ਹਾਂਜੀ, ਬਾਰਾਂ ਕਿਲੋ ਦੋ ਟਾਈਮ ਚੋ ਕੇ ਆਪਦਾ।
ਤੇ ਮੁੱਲ ਕੀ ਕਰ ਦਾਂਗੇ, ਦੇਵਾਂਗੇ ਕਿੰਨੇ ਕਿਤੇ?
ਇਹ ਵੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਵੀਹ ਹਜ਼ਾਰ ਦੀ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਮਾਨਤਾਨ ਆਊ ਕੋਈ ਵੀਰ।
ਹਾਂ ਨਾ ਹੀ ਹੈ ਬਸ। ਲਓ ਵੀ ਮਾਨਤਾਨ ਦੋਸਤੋ ਹੋ ਜਾਊਗਾ, ਵੀਹ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਹਾਂ ਨਾ ਜਿਹੜੀ ਯੈਸ ਨੂੰ ਵੀਹ ਹਜ਼ਾਰ ਦੀ ਆ, ਵਿੱਚੋਂ ਛੋਟ ਛੱਪਾ ਫਿਰ ਵੀ ਹੋ ਜਾਊਗਾ ਮੌਕੇ ਤੇ ਕਿਸੇ ਵੀਰ ਸੱਜਣ ਦੇ ਘਰ ਆਏ ਦਾ।
ਹਾਂਜੀ,
ਤੇ ਇਹ ਵੈੜ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਿਨ ਬੱਚੇ ਤੋਂ ਡੇਢ ਕੁ ਮਹੀਨੇ ਦਾ ਸੂਆ ਦੱਸ ਰਿਹਾ ਵੀ ਡੇਢ ਕੁ ਮਹੀਨੇ ਉੱਚੇ ਸੂਏ ਦੀ ਆ, ਠੀਕ ਆ। ਬਾਕੀ ਇੱਕ ਵਾਰੀ ਤੋੜ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਹੈ ਜੀ। ਕੋਈ ਨੀ, ਕੋਈ ਨੀ, ਕੋਈ ਨੀ।
ਡਰਦੀ।
ਲੈ ਵੀ ਗੁਰਜੀਤ, ਇਹ ਤਾਂ ਫਿਰ ਕੀ ਲੈਣ ਦੇਣ ਵੀਰੇ?
ਇਹ ਵੀਰ ਜੀ ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ, ਫਿਰ ਦਸ ਹੀ ਦਿੱਤਾ, ਵੀਹ ਹਜ਼ਾਰ ਦੀ ਹੈ, ਉਹਦਾ ਜੋ ਛੋੜ ਛਾਪਾ ਹੋ ਜਾਊਗਾ।
ਹਾਂਜੀ, ਕੋਈ ਨਹੀਂ, ਮਾਨ ਤਾਨ ਕਰ ਦਾਂਗੇ ਵੀਰ ਜੀ।
ਲਓ ਵੀ ਇੱਕ ਆਪਣੇ ਕੋਲ ਜਿਹੜੀ ਆਹ ਖੜੀ ਹੈ ਲਾਸਟ ਵਿੱਚ ਹੀ ਆ, ਇਹ ਸੱਜਰ ਸੂਈ ਹੈ, ਕਿੰਨੇ ਕੁ ਦਿਨਾਂ ਦੀ?
ਹਾਂਜੀ, ਇਹ ਲਾਸਟ ਇਹ ਸੱਜਰ ਆ ਬੱਚਾ ਜੀ ਵੀਰ ਜੀ। ਇਹਨੂੰ ਹੋ ਗਏ ਵੀਹ ਪੱਚੀ ਦਿਨ ਹੋ ਗਏ ਵੀਰੇ, ਮਹੀਨਾ ਲਾ ਲਓ ਤੁਸੀਂ।
ਤੇ ਮਹੀਨਾ ਪੱਚੀ ਕੁ ਦਿਨ ਹੀ ਮੰਨ ਲਏ ਕੋਈ। ਬੱਚਾ ਦੋਸਤੋ ਦਿਖਾ ਦਿੰਦੇ ਤੁਹਾਨੂੰ, ਆਹ ਬੱਚਾ ਹੈ, ਬੱਚਾ ਹੀ ਹੈ।
ਹਾਂ, ਇਹ ਬੱਚਾ ਵੀਰ ਜੀ
ਲਓ ਜੀ ਇਹ ਬੱਚਾ ਹੈ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਇੱਕ ਵੈੜ ਦੋਸਤੋ ਦਿਖਾਉਣੇ ਆ, ਵੀਹ ਦਿਨ ਪੱਚੀ ਦਿਨ ਕੋਈ ਵੀਰ ਮਹੀਨਾ ਮੰਨ ਲਏ, ਆਹ ਬੱਚਾ ਤੁਹਾਡੇ ਸਾਹਮਣੇ ਆ। ਤੇ ਸੂਆ ਕਿੰਨਵਾਂ ਜੀ?
ਤੇ ਸੂਆ ਤੀਜਾ ਹੋਊਗਾ ਵੀਰ ਜੀ।
ਤੀਜਾ ਸੂਆ।
ਹਾਂਜੀ
ਦੁੱਧ ਕਿੰਨਾ ਕੁ ਹੋਣਾ ਇਸ ਵਕਤ?
ਹਾਂਜੀ, ਦੁੱਧ ਤੇਰਾਂ ਕਿਲੋ ਹੈਗਾ।
ਦੁੱਧ ਤੇਰਾਂ ਕਿਲੋ।
ਹਾਂਜੀ,
ਲਓ ਦੋਸਤੋ ਤੇਰਾਂ ਕਿਲੋ ਦੁੱਧ, ਸੂਆ ਦੂਜਾ, ਕੋਈ ਵੀਰ ਤੀਜਾ ਦੂਜਾ ਮੰਨ ਕੇ ਸੌਦਾ ਕਰ ਲਏ। ਮਗਰ ਬੱਚਾ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਆ। ਦੁੱਧ ਕਿੰਨਾ ਦੱਸਿਆ ਜੀ?
ਤੇਰਾਂ ਕਿਲੋ ਦੁੱਧ ਵੀ।
ਤੇਰਾਂ ਕਿਲੋ ਨੈਟ।
ਹਾਂਜੀ, ਚਾਰੇ ਥਣ ਆ ਵਧੀਆ, ਓਕੇ।
ਤੇ ਚਾਰੇ ਥਣ ਵਰਦੇ ਚੱਲਦੇ ਆ। ਠੀਕ ਆ ਜੀ, ਠੀਕ ਆ ਜੀ।
ਚਵਾਈ ਬਹੁਤ ਲੱਗੀ ਵੀਰ।
ਲਓ ਦੋਸਤੋ ਤੇਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ, ਤੇ ਚੋਣ ਚਾਣ ਵੀ ਵੀਰ ਦੱਸ ਰਿਹਾ ਵੀ ਇੱਕ ਨੰਬਰ ਆ। ਜਿਹਦੇ 'ਚ ਕੋਈ ਡਿਫੈਕਟ ਹੈਗਾ ਉਹ ਪਹਿਲਾਂ ਦੱਸ ਦਿੱਤਾ, ਠੀਕ ਆ ਜੀ। ਜੇ ਕੋਈ ਤਿੱਲੜ ਆ ਜਾਂ ਕੋਈ ਦੋ ਧਾਰਾਂ ਆਉਂਦੀਆਂ ਨੇ, ਠੀਕ ਆ ਜੀ, ਤਿੱਲੜ ਮੰਨ ਕੇ ਖਰੀਦਣੀ ਕਿਸੇ ਵੀਰ ਨੇ ਜਾਂ ਤਿੱਲੜ ਦੇਣੀ ਆ, ਉਹ ਪਹਿਲਾਂ ਗੱਲਬਾਤ ਕਰਤੀ ਆ। ਜਿਹੜਾ ਪਸ਼ੂ ਚੌਂ ਥਣਾਂ ਦਾ ਸਾਫ਼ ਸੁਥਰਾ ਹੈ, ਠੀਕ ਆ ਜੀ, ਉਹ ਉਸੇ ਵੰਡ ਉਸੇ ਹਿਸਾਬ ਕਿਤਾਬ ਨਾਲ ਜਿਹੜੀ ਗੱਲਬਾਤ ਕੀਤੀ ਜਾਊਗੀ। ਤੇ ਤੇਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ, ਪੱਚੀਆਂ ਦਿਨਾਂ ਦੀ ਕੋਈ ਮਹੀਨੇ ਕੁ ਦੀ ਸੂਈ ਆ। ਤੇ ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਤੋਰ ਦਿੰਦੇ ਆਪਾਂ। ਹਾਈਟ ਜਿਹੜੀ ਇਹਦੀ ਦੋਸਤੋ ਮੀਡੀਅਮ ਮੀਡੀਅਮ ਕੱਦ ਕਾਠੀ ਆ, ਚਾਰੇ ਥਣ ਇੱਕ ਸਾਰ ਨੇ, ਤੇ ਭਰਾ ਭਰੂ ਵੀ ਜਿਹੜਾ ਚੌਂ ਥਣਾਂ ਦਾ ਇੱਕੋ ਜਿਹਾ ਦੱਸਣ ਮੁਤਾਬਕ, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ। ਜਾਓ ਵੀਰ ਗੁਰਜੀਤ, ਕਮਾਲ ਕੇ ਵੀਰ। ਲਓ ਦੋਸਤੋ ਠੀਕ ਆ। ਤੇ ਇਹ ਗੁਰਜੀਤ ਭਾਈ ਕਿੰਨੇ ਦੀ ਦੇ ਦਈਏ ਫਿਰ?
ਇਹ ਜੀ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ, ਥੋੜਾ ਬਹੁਤਾ ਕਰ ਦਿਓ ਫਿਰ ਮੌਕੇ ਤੇ।
ਕੋਈ ਨਹੀਂ, ਕਰ ਦਾਂਗੇ ਜੀ।
ਲਓ ਵੀ ਪੈਂਤੀ ਹਜ਼ਾਰ ਦੀ ਆ ਦੋਸਤੋ, ਮਹੀਨੇ ਕੁ ਦੀ ਸੂਈ, ਤੇਰਾਂ ਕਿਲੋ ਦੁੱਧ ਤੇ ਹੁਣ ਚੱਲ ਰਹੀ ਆ, ਤੇ ਪੈਂਤੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੋ ਬਾਕੀ ਚੋਣ ਚਾਣ ਚੰਗੀ ਦੱਸ ਰਿਹਾ ਵੀਰ। ਤੇ ਇਹ ਅੱਜ ਨਗ ਸੀ ਦੋ ਦੋਸਤੋ ਜਿਹੜੇ ਟੋਟਲ ਆਪਾਂ ਤੁਹਾਨੂੰ ਪੰਜ ਦਿਖਾਉਣੇ ਸੀਗੇ, ਸੋ ਪੰਜੇ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਤੇ ਬਾਕੀ ਨੰਬਰ ਜਿਹੜੇ ਸਕਰੀਨ ਤੇ ਆਪਾਂ ਥੱਲੇ ਚੱਲਦੇ ਕਰ ਦਿਆਂਗੇ। ਨੰਬਰ ਵੀਰੇ ਗੁਰਜੀਤ ਬੋਲਿਆ ਜੀ।
ਨੰਬਰ ਆਪਣਾ ਹੈਗਾ ਜੀ ਬਾਹਠ ਅੱਠ ਉਣੰਜਾ ਬਾਈ ਤਿੰਨ ਚੁਤਾਲੀ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਇਹ ਨੰਬਰ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਪਸ਼ੂ ਸਾਰੇ ਜਾਇਜ਼ ਰੇਟ ਭਾਅ ਪੜਤੇ ਦੇ ਵਿੱਚ ਆ, ਠੀਕ ਆ ਜੀ। ਜਿਹੜੀਆਂ ਸੱਜਰ ਮੱਝਾਂ ਤੁਹਾਨੂੰ ਦਿਖਾਈਆਂ ਬਿਲਕੁਲ ਜੈਨੂਅਨ ਰੇਟਾਂ ਦੇ ਉੱਪਰ ਆ ਤੇ ਨਾਰਮਲ ਰੇਟ ਆ। ਇੱਥੇ ਆ ਕੇ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ, ਠੀਕ ਆ ਜੀ। ਚੋ ਕੇ ਵੇਖ ਲਿਓ, ਪਸ਼ੂ ਸਾਰੇ ਸੂਏ ਸਵਾਏ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।